ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਪਹਿਲਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਗਈ। ਜਦੋਂ ਭੈਣ ਭਰਾ ਸਪੋਰਟ ਕਰਦੇ ਨੇ ਤਾਂ ਆਪਾਂ ਨੂੰ ਹੋਰ ਮੋਟੀਵੇਟ ਹੁੰਦੇ ਆ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਣ ਦੀ। ਇਸੇ ਲਈ ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਆਪਣੇ ਨਾਲ ਦੇ ਭੈਣ ਭਰਾਵਾਂ ਨੂੰ, ਤਾਂ ਕਿ ਉਹ ਵੀ ਆਪਣੇ ਨਾਲ ਜੁੜ ਸਕਣ ਤੇ ਸੋਹਣੇ ਸੋਹਣੇ ਸੂਟ ਆਪਾਂ ਤੋਂ ਘਰ ਬੈਠੇ ਮੰਗਵਾ ਸਕਣ। ਤੁਸੀਂ ਕਿਸੇ ਪ੍ਰਕਾਰ ਦੇ ਫੈਬਰਿਕ ਤੇ ਸਾਡੇ ਤੋਂ ਵਰਕ ਲੈਣਾ, ਤੁਸੀਂ ਉਹ ਵੀ ਲੈ ਸਕਦੇ ਹੋ, ਸਟਿਚਿੰਗ ਲੈਣੀ ਆ ਤੁਸੀਂ ਉਹ ਵੀ ਲੈ ਸਕਦੇ ਹੋ। ਚਲੋ ਜੀ, ਅੱਜ ਵਾਲੀ ਜਿਹੜੀ ਵੀਡੀਓ ਲੈ ਕੇ ਆਏ ਆ ਬਹੁਤ ਜ਼ਿਆਦਾ ਫਾਇਦੇ 'ਚ ਲੈ ਕੇ ਆਏ ਆ। ਬਹੁਤ ਜ਼ਿਆਦਾ ਵਧੀਆ ਵਰਕ ਵਾਲੇ ਸੂਟ ਹੋਣਗੇ ਤੇ ਰੇਟ ਵੀ ਜਿਹੜਾ ਬਹੁਤ ਜ਼ਿਆਦਾ ਘੱਟ ਹੋਊਗਾ। ਇੱਦਾਂ ਦੇ ਪੀਸ ਰਹਿਣ ਵਾਲੇ ਨੇ ਇਹ। ਜਿਹੜਾ ਵਿੱਚ ਹੈਗਾ ਇਹਦੇ ਇਹ ਵਰਕ ਕੀਤਾ ਹੋਇਆ, ਨੇੜੇ ਤੋਂ ਦਿਖਾਉਂਦੇ ਆਪਾਂ ਤੁਹਾਨੂੰ। ਜਿਹੜੇ ਵਿੱਚ ਫਲਾਰ ਬਣੇ ਹੋਏ ਨੇ ਸਾਰੇ ਇਹ ਵਰਕ ਦੇ ਨੇ। ਪ੍ਰਿੰਟ ਦੁਪੱਟਾ ਇਹਦੇ ਨਾਲ ਰਹਿਣ ਵਾਲਾ। ਤਮੰਨਾ ਬ੍ਰਾਂਡ ਦੇ ਸੂਟ ਰਹਿਣ ਵਾਲੇ ਨੇ ਸਾਰੇ। ਸਾਰਾ ਤੁਹਾਨੂੰ ਟੈਗ ਮਿਲੂਗਾ। ਤਮੰਨਾ ਦੀ ਕੈਮਰਿਕ ਆ ਗਈ ਸਾਰੀ, ਚੈੱਕ ਕਰ ਸਕਦੇ ਹੋਗੇ। ਜਿੰਨਾ ਕੰਮ ਕੀਤਾ ਹੋਊਗਾ ਸੂਟ ਤੇ ਸਾਰਾ ਆਪਾਂ ਨਾਲ ਦੀ ਨਾਲ ਦੱਸਾਂਗੇ। ਆਹ ਵਾਲੀ ਪਹਿਲਾਂ ਡਿਜ਼ਾਈਨਿੰਗ ਚੈੱਕ ਕਰੋ ਤੁਸੀਂ ਸੂਟ ਦੀ। ਗ੍ਰੇ ਕਲਰ ਦਾ ਸੂਟ ਹੈ ਜਿਹੜਾ ਪਹਿਲਾਂ ਆਪਾਂ ਨੇ ਖੋਲ੍ਹਿਆ ਹੈਗਾ। ਆਹ ਵਾਲਾ ਆਉਣਾ ਇਹਦੇ ਵਿੱਚ ਵਰਕ, ਆਹ ਵਾਲਾ ਵਰਕ ਕੀਤਾ ਹੋਇਆ। ਨੇੜੇ ਤੋਂ ਆਪਾਂ ਤੁਹਾਨੂੰ ਫਿਨਿਸ਼ਿੰਗ ਚੈੱਕ ਕਰਵਾ ਦਿੰਨੇ ਆ। ਆਹ ਜਿਹੜੇ ਦੋ ਪੈਨਲ ਜਾ ਰਹੇ ਨੇ ਇਹ ਵਰਕ ਨਹੀਂ ਕੀਤਾ ਹੋਇਆ, ਇਹ ਸਿਰਫ ਇੱਕ ਡਿਜ਼ਾਈਨ ਦਿੱਤਾ ਹੋਇਆ ਵਾ। ਜਿੰਨਾ ਕੁ ਕੰਮ ਹੋਊ ਸੂਟ ਦਾ ਆਪਾਂ ਤੁਹਾਨੂੰ ਨਾਲ ਦੀ ਨਾਲ ਸਾਰਾ ਦੱਸਾਂਗੇ। ਆਹ ਵਾਲੇ ਜਿਹੜੇ ਫਲਾਰ ਨੇ ਇਹ ਵਰਕ ਦੇ ਨੇ ਸਾਰੇ, ਆਹ ਵੀ ਵਰਕ ਆ ਤੇ ਚਾਰ ਫੁੱਲ ਬਣਾਏ ਹੋਏ ਨੇ ਵਰਕ ਨਾਲ। ਇਹ ਵਾਲੀ ਇਹਦੇ ਫਰੰਟ ਆ ਗਿਆ, ਬੈਕ ਤੇ ਆਹ ਵਾਲਾ ਡਿਜ਼ਾਈਨ ਆ ਗਿਆ। ਇੱਦਾਂ ਦਾ ਡਿਜ਼ਾਈਨ ਬੈਕ ਤੇ ਆ ਗਿਆ, ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਵਧੀਆ। ਜਿਹੜੀ ਇਹਦੇ ਨਾਲ ਬਾਟਮ ਰੱਖੀ ਹੋਈ ਆ ਉਹ ਰੱਖੀ ਹੋਈ ਆ ਪਲੇਨ। ਪਿਓਰ ਤਮੰਨਾ ਬ੍ਰਾਂਡ ਦਾ ਸੂਟ ਆ। ਆਹ ਵਾਲੀ ਰੱਖੀ ਹੋਈ ਆ ਗ੍ਰੇ ਕਲਰ ਦੀ ਇਹਦੇ ਨਾਲ ਬਾਟਮ, ਚੈੱਕ ਕਰ ਸਕਦੇ ਹੋ। ਪਲੇਨ ਬਾਟਮ ਨਾਲ ਪ੍ਰਿੰਟ ਸੂਟ ਨੇ। ਜਿਹੜਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ ਉਹ ਵੀ ਆਪਾਂ ਤੁਹਾਨੂੰ ਚੈੱਕ ਕਰਵਾਉਂਦੇ ਆਂਗੇ। ਮਸਲੀਨ ਦਾ ਦੁਪੱਟਾ ਗਾ। ਆਹ ਵਾਲਾ ਦੁਪੱਟਾ ਚੈੱਕ ਕਰ ਸਕਦੇ ਹੋ ਤੁਸੀਂ, ਮਸਲੀਨ ਦਾ ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਮਿਲੂਗਾ ਤੁਹਾਨੂੰ, ਦੇਖ ਸਕਦੇ ਹੋਗੇ।
ਇਹਨਾਂ ਦਾ ਸੂਟਾਂ ਦਾ ਜਿਹੜਾ ਰੇਟ ਆ ਉਹ 1300 ਰੁਪਈਆ ਰਹਿਣ ਵਾਲਾ ਵਾ। ਇਹ ਵੀ ਆਪਾਂ ਤੁਹਾਨੂੰ ਨਾਲ ਹੀ ਦੱਸ ਦਿੰਦੇ ਹਾਂ, ਸੂਟਾਂ ਦਾ ਰੇਟ 1300 ਰੁਪਈਆ ਰਹਿਣ ਵਾਲਾ। ਜਿਹੜੀ ਮੇਰੀ ਭੈਣ ਨੇ ਜਲਦੀ ਜਲਦੀ ਫਾਇਦਾ ਲੈਣਾ ਗਾ, ਜਲਦੀ ਜਲਦੀ ਆਪਣਾ ਸਕਰੀਨ ਤੇ ਨੰਬਰ ਲਾਇਆ ਹੁੰਦਾ, ਤੁਸੀਂ ਜਲਦੀ ਜਲਦੀ ਆਪਣਾ ਆਰਡਰ ਡਨ ਕਰ ਸਕਦੇ ਹੋ। ਅਗਲਾ ਜਿਹੜਾ ਕਲਰ ਆ ਗਿਆ, ਇਹ ਆ ਗਿਆ ਨਵਾਂ ਜਿਹਾ ਸ਼ੇਡ ਆ, ਗ੍ਰੀਨ ਜਿਹਾ ਨਹੀਂ ਇਹਨੂੰ ਕਹਿ ਸਕਦੇ ਹੈਗੇ। ਦੇਖ ਸਕਦੇ ਹੋ ਤੁਸੀਂ, ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ ਸਾਰੀ ਸੂਟ ਦੀ। ਜਿਹੜਾ ਪਹਿਲਾਂ ਆਪਾਂ ਨੇ ਪੀਸ ਖੋਲ ਕੇ ਦਿਖਾਇਆ, ਡਿੱਟੋ ਕਾਪੀ ਹੈਗੀ ਉਹਦੇ, ਬਸ ਸਿਰਫ ਕਲਰ ਦਾ ਹੀ ਫਰਕ ਆ। ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ, ਚਾਰ ਕਲਰ ਮਿਲਣਗੇ ਇਹਦੇ ਵਿੱਚ। ਸਾਰੇ ਕਲਰਾਂ ਦੀਆਂ ਨਾਲ ਪਿੱਕਾਂ ਪਾਈਆਂ ਹੋਈਆਂ ਨੇ, ਦੇਖ ਸਕਦੇ ਹੋ। ਲਵੈਂਡਰ ਸ਼ੇਡ ਆਊਗਾ ਅਗਲਾ, ਇੱਕ ਓਨੀਅਨ ਜਿਹੇ ਸ਼ੇਡ ਤੇ ਆਊਗਾ। ਆਹ ਵਾਲਾ ਲਵੈਂਡਰ ਸ਼ੇਡ ਆ ਗਿਆ, ਇਹ ਵੀ ਤੁਸੀਂ ਦੇਖ ਸਕਦੇ ਹੋਗੇ। ਪੀਸ ਵਿੱਚ ਵਰਕ ਮਿਲਣਾਗਾ ਤੁਹਾਨੂੰ। ਤੇ ਆਹ ਵਾਲਾ ਮਿਲਣਾਗਾ ਇਹਦੇ ਨਾਲ ਦੁਪੱਟਾ। ਆਹ ਵਾਲਾ ਖੁੱਲ੍ਹਾ ਡੁੱਲਾ ਮਸਲੀਨ ਦਾ ਦੁਪੱਟਾ ਮਿਲਣਾਗਾ। ਅਗਲਾ ਕਲਰ ਜਿਹੜਾ ਆ ਗਿਆ, ਉਹ ਵਾਲਾ ਆ ਗਿਆ ਬਹੁਤ ਜ਼ਿਆਦਾ ਪਿਆਰਾ ਜਿਹਾ ਲਾਈਟ ਓਨੀਅਨ ਜਿਹਾ ਸ਼ੇਡ, ਬਿਲਕੁਲ ਲਾਈਟ ਲਾਈਟ ਹੈਗਾ ਇਹ। ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਆਹ ਵਾਲਾ ਇਹਦੇ ਨਾਲ ਰੱਖਿਆ ਹੋਇਆ ਹੈਗਾ ਦੁਪੱਟਾ। ਇਹ ਵਾਲੇ ਚਾਰ ਕਲਰ ਆਪਾਂ ਦਿਖਾਏ ਨੇ ਸੂਟਾਂ ਦੇ, ਇਹਨਾਂ ਦਾ ਰੇਟ 1300 ਰੁਪਈਆ ਰਹਿਣ ਵਾਲਾ। ਅਗਲੀਆਂ ਜਿਹੜੀਆਂ ਦਿਖਾਵਾਂਗੇ ਆਪਾਂ ਤੁਹਾਨੂੰ ਸਿੰਗਲ ਸ਼ਰਟਾਂ ਦਿਖਾਵਾਂਗੇ। ਇਹ ਵਾਲੀ ਸ਼ਰਟ ਹੈਗੀ ਜਿਹੜੀ ਇਹ ਪਹਿਲੇ ਨੰਬਰ ਤੇ ਆਈ ਹੈ। ਸਾਰੀਆਂ ਬੂਮੇਡ ਦੀਆਂ ਸ਼ਰਟਾਂ ਹੋਣਗੀਆਂ, ਸਾਰੇ ਟੈਗ ਲੱਗੇ ਹੋਏ ਨੇ ਇਹਨਾਂ ਤੇ ਸ਼ਰਟਾਂ ਤੇ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ ਸ਼ਰਟਾਂ ਦੀ। ਰੇਟ ਇਹਨਾਂ ਦਾ ਬਹੁਤ ਜ਼ਿਆਦਾ ਘੱਟ ਰੱਖਿਆ ਹੋਇਆ ਹੈਗਾ। ਵੈਸੇ ਜੇ ਤੁਸੀਂ ਸੂਟ ਲੈਣਾ ਹੋਵੇ, ਤੁਹਾਨੂੰ ਸੂਟ ਪੂਰਾ ਸੂਟ ਪਤਾ ਹੀ ਆ ਵੀ ਇਹਨਾਂ ਦਾ ਕਿੰਨਾ, ਇਹ ਵਾਲੇ ਬ੍ਰਾਂਡ ਦਾ ਕਿੰਨਾ ਕੋਸਟਲੀ ਆਉਂਦਾ ਗਾ। ਸ਼ਰਟ ਦਾ ਰੇਟ ਆਪਾਂ ਉਹਦੇ ਹਿਸਾਬ ਨਾਲ ਹੀ ਲਾਵਾਂਗੇ ਜਿੱਦਾਂ ਆਪਾਂ ਨੂੰ ਪਿੱਛੋਂ ਆਈ ਹੈਗੀ। ਆਹ ਵਾਲੀ ਸਾਰੀ ਡਿਜ਼ਾਈਨਿੰਗ ਬਣੀ ਹੋਈ ਆ। ਇਹ ਜਿਹੜੀ ਸ਼ਰਟ ਹੈਗੀ ਨਾ, ਇਹ ਬੰਬਰ ਦੀ ਆ। ਆਪਾਂ ਸਟੱਫ ਤੁਹਾਨੂੰ ਨਾਲ ਦੀ ਨਾਲ ਦੱਸ ਸਕਦੇ ਆਂਗੇ। ਗਰਮੀ 'ਚ ਜਿੱਦਾਂ ਮਰਜ਼ੀ ਤੁਸੀਂ ਲਾਈਨਿੰਗ ਲਗਾ ਕੇ ਵੀਅਰ ਕਰ ਸਕਦੇ ਹੋ, ਕੋਈ ਪ੍ਰੈਸ ਦੀ ਨੀਡ ਨਹੀਂ ਹੈਗੀ। ਇਹ ਆਪਣੇ ਕੋਲੇ ਫਸਟ ਆ ਗਈ, ਸੈਕੰਡ ਵਾਲੀ ਆ ਆ ਗਈ, ਇਹ ਵੀ ਬੰਬਰ ਦੀ ਆ ਗਈ।
ਗਰਮੀਆਂ ਵਾਲੇ ਸਾਰੇ ਸ਼ੇਡ ਨੇ। ਆਹ ਵਾਲੀ ਡਿਜ਼ਾਈਨਿੰਗ ਬਣੀ ਹੋਈ ਹੈ ਇਹਦੇ ਵਿੱਚ ਸ਼ਰਟ ਦੇ। ਡਾਰਕ ਦਾ ਤੇ ਲਾਈਟ ਦਾ ਕਲਰ ਕੰਬੀਨੇਸ਼ਨ ਕੀਤਾ ਹੋਇਆ। ਜੇ ਤੁਸੀਂ ਜਿੱਦਾਂ ਦੀ ਬਾਟਮ ਰੱਖਣੀ ਹੈ, ਇਹਦੇ ਨਾਲ ਕੋਈ ਪਲਾਜੋ ਬਣਾਉਣਾਗਾ, ਉਦਾਂ ਦਾ ਰੱਖ ਸਕਦੇ ਹੋਗੇ। ਇਹ ਸੈਕੰਡ ਸ਼ਰਟ ਆ ਗਈ। ਅਗਲੀ ਆ ਗਈ ਆਪਣੇ ਕੋਲੇ, ਇਹ ਪਿਓਰ ਔਰਗੈਂਜਾ ਤੇ ਆ ਗਈ। ਇਹ ਵੀ ਚੈੱਕ ਕਰ ਸਕਦੇ ਹੋ ਡਿਜ਼ਾਈਨਿੰਗ ਇਹਦੀ ਸ਼ਰਟ ਦੀ। ਕਿਸੇ ਵੀ ਮੇਰੀ ਭੈਣ ਨੂੰ ਨੀਡ ਆ ਸੂਟਾਂ ਦੇ ਨਾਲ ਸਿੰਗਲ ਸ਼ਰਟ ਤੁਸੀਂ ਲੈਣੀ ਆ, ਤਾਂ ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ। ਅਗਲੀ ਜਿਹੜੀ ਆ ਗਈ, ਇਹ ਵੀ ਪਿਓਰ ਔਰਗੈਂਜਾ ਤੇ ਆ ਗਈ। ਇਹ ਸ਼ਰਟਾਂ 'ਚ ਆਪਣੇ ਕੋਲੇ ਕਾਫੀ ਆਈਆਂ ਸੀਗੀਆਂ, 5-6 ਕੀ ਸ਼ਰਟਾਂ ਬਚੀਆਂ ਨੇ ਹੁਣ ਇਸ ਟਾਈਮ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਲੈਣੀ ਆ ਤਾਂ ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ। ਅਗਲੀ ਜਿਹੜੀ ਆਹ ਵਾਲੀ ਸ਼ਰਟ ਆ ਗਈ, ਇਹ ਵੀ ਬੰਬਰ ਤੇ ਆ ਗਈ। ਟੈਗ ਆਪਾਂ ਤੁਹਾਨੂੰ ਪੂਰਾ ਚੈੱਕ ਕਰਾ ਦਿੰਨੇ ਆਂਗੇ। ਟੈਗ ਕੰਨੀ ਲੱਗੀ ਹੋਈ ਆ ਸਾਰੀ ਬੂਮੇਡ ਦੀ, ਦੇਖ ਸਕਦੇ ਹੋ। ਇਹਦੀ ਆਹ ਵਾਲੀ ਡਿਜ਼ਾਈਨਿੰਗ ਆ ਸ਼ਰਟ ਦੀ। ਲਾਈਟ ਡਾਰਕ ਬਾਟਮ ਲੈ ਕੇ ਤੁਸੀਂ ਸੂਟ ਨੂੰ ਇੱਕ ਵੱਖਰੀ ਜਿਹੀ ਲੁੱਕ ਦੇ ਸਕਦੇ ਹੋ। ਅਗਲੀ ਜਿਹੜੀ ਸ਼ਰਟ ਆ ਗਈ, ਇਹ ਆਪਣੇ ਕੋਲੇ ਸਿੰਗਲ ਸ਼ਰਟ ਆ ਗਈ ਮਸਲੀਨ ਦੀ। ਇਹ ਵੀ ਆਪਣੇ ਕੋਲੇ ਸਿੰਗਲ ਪੀਸ ਪਿਆ ਗਾ। ਇਹਦੀ ਆਹ ਵਾਲੀ ਡਿਜ਼ਾਈਨਿੰਗ ਆ ਗਈ। ਇਹਦੇ ਨਾਲ ਤੁਸੀਂ ਜਿਵੇਂ ਗਰਮੀਆਂ 'ਚ ਸਿਲਾਈ ਕਰਨਾ ਹੋਵੇ, ਬਲੈਕ ਜਾਂ ਇਦਾਂ ਦਾ ਕੋਈ ਪਲਾਜੋ ਵਗੈਰਾ ਬਣਾ ਸਕਦੇ ਹੋਗੇ। ਬਹੁਤ ਜ਼ਿਆਦਾ ਫਾਇਦੇ 'ਚ ਰਹਿਣ ਵਾਲੇ ਨੇ ਇਹ ਤੁਹਾਨੂੰ ਅੱਜ ਵਾਲੇ ਡਿਜ਼ਾਈਨ। ਬਿਲਕੁਲ ਘਿਓ ਵਰਗਾ ਕੱਪੜਾ ਪਿਆ, ਇੰਨਾ ਜ਼ਿਆਦਾ ਸੌਫਟ ਹੈਗਾ ਇਹ। ਇਹ ਸੀ ਸ਼ਰਟਾਂ ਸਿੰਗਲ, ਇਹਨਾਂ ਦੇ ਵਿੱਚੋਂ ਤਾਂ ਤੁਸੀਂ ਕੋਈ ਪਸੰਦ ਕਰਨੀ ਆ ਤਾਂ ਤੁਸੀਂ ਤਾਂ ਵੀ ਸਾਨੂੰ ਆਰਡਰ ਕਰ ਸਕਦੇ ਹੋ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਉਮੀਦ ਕਰਦੇ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ।